ਮਨਜਿੰਦਰ ਸਿਰਸਾ, ਜਿਨ੍ਹਾਂ ਤੋਂ ਜ਼ਿਆਦਾ ਉਮੀਦਾਂ ਕੀਤੀਆਂ ਜਾ ਰਹੀਆਂ ਸੀ, ਉਹਨਾਂ ਨੂੰ ਵੀ ਅਹੁਦਾ ਦਿੱਤਾ ਹੈ, ਕੈਬਨਿਟ ਮਿਨਿਸਟਰੀ ਦਾ ਅਹੁਦਾ ਦਿੱਤਾ ਹੈ। ਨਾਲ ਨਾਲ punjabi ਦੇ ਵਿੱਚ ਵੀ ਸਹੁੰ ਚੁੱਕੀ ਹੈ ਉਹਨਾਂ ਨੇ, ਜੋ ਕਿ ਚਰਚਾ ਦਾ ਵਿਸ਼ਾ ਰਹੀ। ਸੋ ਕਿਵੇਂ ਦੇਖਦੇ ਹੋ ਕਿ ਰੇਖਾ ਗੁਪਤਾ ਪਹਿਲੀ ਵਾਰੀ ਵਿਧਾਇਕ ਬਣੇ ਤੇ ਪਹਿਲੀ ਵਾਰੀ ਮੁੱਖ ਮੰਤਰੀ ਬਣਾ ਦਿੱਤਾ ਉਹਨਾਂ ਨੂੰ?
ਹਾਲਾਂਕਿ ਜਦੋਂ ਤੱਕ ਐਲਾਨ ਨਹੀਂ ਹੋਇਆ, ਉਸ ਤੋਂ ਪਹਿਲਾਂ ਤੱਕ ਰੇਖਾ ਗੁਪਤਾ ਦਾ ਕਿਧਰੇ ਜ਼ਿਕਰ ਨਹੀਂ ਆਇਆ ਮੀਡੀਆ 'ਚ ਕਿ ਵੀ ਇਹ ਮੁੱਖ ਮੰਤਰੀ ਬਣ ਸਕਦਾ। ਜਿੱਦਾਂ ਤੁਸੀਂ ਕਿਹਾ, ਪਹਿਲੀ ਵਾਰ ਵਿਧਾਇਕ ਬਣੇ ਤੇ ਪਹਿਲੀ ਵਾਰ ਹੀ ਜਿਹੜਾ ਮੁੱਖ ਮੰਤਰੀ ਬਣ ਗਿਆ। ਇਸ ਕੈਬਨਿਟ 'ਚ ਹੋਰ ਵੀ ਜਿਹੜੇ 6 ਮੰਤਰੀ ਬਣੇ, ਉਹਨਾਂ 'ਚ ਕੁਝ ਇਹੋ ਜਿਹੇ ਹੈ ਜਿਹੜੇ ਪਹਿਲੀ ਵਾਰ ਜਿਹੜਾ ਵਿਧਾਇਕ ਬਣੇ ਤੇ ਪਹਿਲੀ ਵਾਰੀ ਮੰਤਰੀ ਮੰਡਲ 'ਚ ਆ ਗਏ। ਦਿੱਲੀ ਦੇ ਲੋਕਾਂ ਨੂੰ ਉਹਨਾਂ ਨੇ ਭਰੋਸਾ ਦਿੱਤਾ ਸੀ ਕਿ ਖਾਸ ਤੌਰ ਤੇ ਔਰਤਾਂ ਦੇ ਸਨਮਾਨ ਦੀ ਗੱਲ, ਉਹਨਾਂ ਦੇ ਆਰਥਿਕ ਹਿੱਤਾਂ ਦੀ ਗੱਲ, ਉਹ ਵਾਅਦਾ ਪੂਰਾ ਕਰਦੀ ਭਾਜਪਾ ਨਜ਼ਰ ਆ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲਬਾਤ ਕਰਾਂਗੇ ਦਿੱਲੀ ਦੀ ਨਵੀਂ ਸਰਕਾਰ ਦੀ, ਜੋ ਕਿ ਅੱਜ ਬਣ ਚੁੱਕੀ ਹੈ। ਇਸ ਤੋਂ ਇਲਾਵਾ ਐਸਜੀਪੀਸੀ ਦੀ ਕੱਲ ਹੋਣ ਵਾਲੀ ਮੀਟਿੰਗ ਦੀ ਤੇ ਹੋਰ ਵੀ ਅਜਿਹੇ ਕਈ ਵਿਸ਼ੇ ਨੇ ਜਿਨ੍ਹਾਂ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬੜਾ ਮਿਹਰਬਾਨੀ ਤੁਹਾਨੂੰ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅਹਿਮ ਮੁੱਦੇ ਆ, ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ, ਲਓ ਸਵਾਲ।
ਜੀ ਸਿੱਧੂ ਸਾਹਿਬ, ਦਿੱਲੀ ਨੂੰ ਨਵੀਂ ਮੁੱਖ ਮੰਤਰੀ ਮਿਲ ਚੁੱਕੀ ਹੈ ਤੇ ਵੱਡੀ ਗੱਲ ਇਹ ਹੈ ਕਿ ਇਸ ਵਾਰ ਮੁੱਖ ਮੰਤਰੀ ਹੈ ਜਿਹੜੇ ਉਹ ਮਹਿਲਾ ਬਣਾਏ ਗਏ। ਹਾਲਾਂਕਿ ਇਹ ਜ਼ਰੂਰ ਹੈ ਕਿ ਹਰ ਵਾਰ ਮਹਿਲਾ ਮੁੱਖ ਮੰਤਰੀ ਜ਼ਰੂਰ ਬਣੇ ਨੇ, ਭਾਵੇਂ aamadmiparty ਦੀ ਸਰਕਾਰ 'ਚ ਆਤਿਸ਼ੀ ਹੋਣ, ਚਾਹੇ ਉਸ ਤੋਂ ਪਿੱਛੇ ਜਾਈਏ ਸ਼ੀਲਾ ਦੀਕਸ਼ਿਤ ਹੋਣ, ਪਰ ਇਹੋ ਜਿਹਾ ਵਿਸ਼ਵਾਸ ਜਤਾਇਆ ਗਿਆ ਕਿ ਰੇਖਾ ਗੁਪਤਾ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਗਿਆ ਤੇ ਨਾਲ ਨਾਲ ਮਨਜਿੰਦਰ ਸਿਰਸਾ, ਜਿਨ੍ਹਾਂ ਤੋਂ ਜ਼ਿਆਦਾ ਉਮੀਦਾਂ ਕੀਤੀਆਂ ਜਾ ਰਹੀਆਂ ਸੀ, ਉਹਨਾਂ ਨੂੰ ਵੀ ਅਹੁਦਾ ਦਿੱਤਾ ਹੈ, ਕੈਬਨਿਟ ਮਿਨਿਸਟਰੀ ਦਾ ਅਹੁਦਾ ਦਿੱਤਾ ਹੈ। ਨਾਲ ਨਾਲ punjabi ਦੇ ਵਿੱਚ ਵੀ ਸਹੁੰ ਚੁੱਕੀ ਹੈ ਉਹਨਾਂ ਨੇ, ਜੋ ਕਿ ਚਰਚਾ ਦਾ ਵਿਸ਼ਾ ਰਹੀ। ਸੋ ਕਿਵੇਂ ਦੇਖਦੇ ਹੋ ਕਿ ਰੇਖਾ ਗੁਪਤਾ ਪਹਿਲੀ ਵਾਰੀ ਵਿਧਾਇਕ ਬਣੇ ਤੇ ਪਹਿਲੀ ਵਾਰੀ ਮੁੱਖ ਮੰਤਰੀ ਬਣਾ ਦਿੱਤਾ ਉਹਨਾਂ ਨੂੰ?
ਬਿਲਕੁਲ, ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਮੈਂ ਸਮਝਦਾ ਕਿ ਬੇਸ਼ੱਕ ਹੈ ਦਿੱਲੀ ਵਿਧਾਨ ਸਭਾ ਦੀ ਚੋਣ ਨਾਲ ਜੁੜਿਆ ਮਾਮਲਾ ਹੈ, ਪਰ ਦਿੱਲੀ ਕਿਉਂਕਿ ਦੇਸ਼ ਦੀ ਰਾਜਧਾਨੀ ਹੈ, ਇਸ ਕਰਕੇ ਇਸ ਦੇ ਵਿੱਚ ਜੋ ਵੀ ਕੋਈ ਵਰਤਾਰਾ ਪੋਲੀਟੀਕਲ ਤੌਰ ਤੇ ਵਾਪਰਦਾ ਹੈ ਤਾਂ ਲਾਜ਼ਮੀ ਹੈ ਕੌਮੀ ਪੱਧਰ ਤੇ ਵੀ ਪੋਲੀਟੀਕਲ ਹੋਵੇ ਚਾਹੇ ਮੀਡੀਆ ਹੋਵੇ, ਉਹਦਾ ਨੋਟਿਸ ਲਿਆ ਹੀ ਜਾਂਦਾ ਹੈ। ਸੋ ਦਿੱਲੀ 'ਚ ਅੱਜ ਜਿਹੜਾ ਭਾਜਪਾ ਨੇ 27 ਸਾਲਾਂ ਬਾਅਦ ਸਰਕਾਰ 'ਚ ਮੁੜ ਦਾਖਲਾ ਲਿਆ। ਰੇਖਾ ਗੁਪਤਾ ਜਿਹੜੇ ਹੈਗੇ ਆ ਦਿੱਲੀ ਦੇ ਹੁਣ ਮਹਿਲਾ ਮੁੱਖ ਮੰਤਰੀ, ਜੀ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਜੇ ਆਪਾਂ ਸਿਲਸਿਲੇਵਾਰ ਕਹਿਣਾ ਚਾਹੀਏ ਤਾਂ ਚੌਥੇ ਮੁੱਖ ਮੰਤਰੀ ਜਿਹੜੇ ਮਹਿਲਾ ਤੌਰ ਤੇ ਮੁੱਖ ਮੰਤਰੀ ਵਜੋਂ ਉਹਨਾਂ ਨੇ ਸਹੁੰ ਚੁੱਕੀ ਹੈ। ਸ਼ੀਲਾ ਦੀਕਸ਼ਤ, ਸੁਸ਼ਮਾ ਸਵਰਾਜ, ਫਿਰ ਆਤਿਸ਼ੀ ਹੁਣ ਜਿਹੜੇ ਪਿਛਲੇ ਸਮੇਂ 'ਚ ਰਹੇ ਹੈ। ਤੇ ਹੁਣ ਗੱਲ ਕਰਦੇ ਆਪਾਂ ਰੇਖਾ ਗੁਪਤਾ ਦੀ। ਦੇਖੋ, ਇਹਦੇ 'ਚ ਵੱਡੀ ਅਹਿਮੀਅਤ ਇੱਕ ਤਾਂ ਔਰਤਾਂ ਨੂੰ ਕੌਮੀ ਪੱਧਰ ਤੇ ਸੁਨੇਹਾ ਦਿੱਤਾ ਭਾਜਪਾ ਨੇ ਕਿ ਭਾਜਪਾ ਕਿਸ ਕਦਰ ਜਿਹੜਾ ਔਰਤਾਂ ਦਾ ਸਨਮਾਨ ਕਰਦੀ ਹੈ, ਕਿਉਂਕਿ ਦਿੱਲੀ ਦੇ ਵਿੱਚ ਜਿਹੜੀ ਲੜਾਈ ਲੜੀ ਗਈ ਵਿਧਾਨ ਸਭਾ ਚੋਣਾਂ 'ਚ, ਉੱਥੇ ਔਰਤਾਂ ਨੂੰ ਸਨਮਾਨ ਦਾ ਮਾਮਲਾ, ਔਰਤਾਂ ਨੂੰ ਵਿੱਤੀ ਆਰਥਿਕ ਮਦਦ ਦੇਣ ਦਾ ਮਾਮਲਾ, ਇਹ ਵੀ ਭਾਜਪਾ ਵੱਲੋਂ ਵੱਡੇ ਮੁੱਦੇ ਦੇ ਤੌਰ ਤੇ ਉਭਾਰਿਆ ਗਿਆ ਸੀ। ਹਾਲਾਂਕਿ ਜਦੋਂ ਤੱਕ ਐਲਾਨ ਨਹੀਂ ਹੋਇਆ, ਉਸ ਤੋਂ ਪਹਿਲਾਂ ਤੱਕ ਰੇਖਾ ਗੁਪਤਾ ਦਾ ਕਿਧਰੇ ਜ਼ਿਕਰ ਨਹੀਂ ਆਇਆ ਮੀਡੀਆ 'ਚ ਕਿ ਵੀ ਇਹ ਮੁੱਖ ਮੰਤਰੀ ਬਣ ਸਕਦਾ। ਜਿੱਦਾਂ ਤੁਸੀਂ ਕਿਹਾ, ਪਹਿਲੀ ਵਾਰ ਵਿਧਾਇਕ ਬਣੇ ਤੇ ਪਹਿਲੀ ਵਾਰ ਹੀ ਜਿਹੜਾ ਮੁੱਖ ਮੰਤਰੀ ਬਣ ਗਿਆ। ਭਾਜਪਾ ਕਈ ਵੱਡੇ ਤਜਰਬੇ ਕਰਦੀ ਹੈ, ਇਹ ਵੀ ਨਵਾਂ ਤਜਰਬਾ ਹੈ। ਇਸ ਕੈਬਨਿਟ 'ਚ ਹੋਰ ਵੀ ਜਿਹੜੇ 6 ਮੰਤਰੀ ਬਣੇ, ਉਹਨਾਂ 'ਚ ਕੁਝ ਇਹੋ ਜਿਹੇ ਹੈ ਜਿਹੜੇ ਪਹਿਲੀ ਵਾਰ ਜਿਹੜਾ ਵਿਧਾਇਕ ਬਣੇ ਤੇ ਪਹਿਲੀ ਵਾਰੀ ਮੰਤਰੀ ਮੰਡਲ 'ਚ ਆ ਗਏ। ਸੋ ਰੇਖਾ ਗੁਪਤਾ ਦੀ ਇੱਕ ਗੱਲ ਤੇ ਹੈ ਕਿ ਮਹਿਲਾਵਾਂ ਨੂੰ ਕੌਮੀ ਪੱਧਰ ਤੇ ਸੁਨੇਹਾ, ਦੂਜਾ ਜਿਹੜਾ ਦਿੱਲੀ ਦੇ ਲੋਕਾਂ ਨੂੰ ਉਹਨਾਂ ਨੇ ਭਰੋਸਾ ਦਿੱਤਾ ਸੀ ਕਿ ਖਾਸ ਤੌਰ ਤੇ ਔਰਤਾਂ ਦੇ ਸਨਮਾਨ ਦੀ ਗੱਲ, ਉਹਨਾਂ ਦੇ ਆਰਥਿਕ ਹਿੱਤਾਂ ਦੀ ਗੱਲ, ਉਹ ਵਾਅਦਾ ਪੂਰਾ ਕਰਦੀ ਭਾਜਪਾ ਨਜ਼ਰ ਆ ਰਹੀ ਹੈ। ਦੂਜੀ ਗੱਲ ਦੇਖੋ, ਭਾਜਪਾ ਬੜਾ ਇਹਨਾਂ ਮਾਮਲਿਆਂ 'ਚ ਸਟੈਂਡ ਲੈਂਦੇ ਆ, ਵਰਤਾਰਾ ਕਰਦੇ ਆ, ਕਿਉਂਕਿ ਰੇਖਾ ਗੁਪਤਾ ਸਿੱਧੇ ਤੌਰ ਤੇ ਹਰਿਆਣਾ ਦੇ ਪਰਿਵਾਰ ਨਾਲ ਬਣੇ ਹੋਏ ਆ, ਜੁੜੇ ਹੋਏ ਆ। ਉਹਨਾਂ ਦਾ ਪਰਿਵਾਰ ਹਰਿਆਣਾ 'ਚ ਉੱਠ ਕੇ ਦਿੱਲੀ 'ਚ ਆਇਆ ਤੇ ਹਰਿਆਣਾ ਦੇ ਲੋਕਾਂ ਦਾ ਮਨ ਵੀ ਜਿੱਤੇ। ਇਸ ਕਰਕੇ ਜਦੋਂ ਆਪਾਂ ਦੇਖ ਰਹੇ ਸੀ ਸਹੁੰ ਚੁੱਕ ਸਮਾਗਮ ਹੋ ਰਿਹਾ ਸੀ ਤੇ ਉਚੇਚੇ ਤੌਰ ਤੇ ਬਾਕੀ ਮੁੱਖ ਮੰਤਰੀ ਵੀ, ਪਰ ਹਰਿਆਣਾ ਦੇ ਮੁੱਖ ਮੰਤਰੀ ਦਾ ਅੰਦਾਜ਼ ਇੱਕ ਵੱਖਰਾ ਹੀ ਸੀ। ਉਹਨਾਂ ਨੂੰ ਲੱਗਦਾ ਸੀ ਕਿ ਸਾਡੇ ਹਰਿਆਣਾ ਦੀ ਹੀ ਮਹਿਲਾ ਜਿਹੜੀ ਹੈਗੀ ਹੈ ਮੁੱਖ ਮੰਤਰੀ ਬਣਨ ਜਾ ਰਹੀ ਹੈ। ਇਹ ਗੱਲ। ਦੂਜੀ ਗੱਲ ਜਿਹੜੀ ਹੈਗੀ ਹੈ, ਜੋ ਸਹੁੰ ਚੁੱਕ ਸਮਾਗਮ ਹੋਇਆ ਜਿੱਦਾਂ ਕਰ ਰਹੇ ਹਾਂ, ਦੇਖੋ ਦਿੱਲੀ ਦੇ ਅੰਦਰ ਜਿਹੜੀ ਪਿਛਲੀ ਵਿਧਾਨ ਸਭਾ ਦੀ ਇਲੈਕਸ਼ਨ ਨਿਕਲ ਕੇ ਗਈ ਹੈ, ਉਸ 'ਚ ਆਪਾਂ ਪੰਜਾਬੀਆਂ ਦੀ ਗੱਲ ਕਰ ਲਈਏ, ਸਿੱਖ ਭਾਈਚਾਰੇ ਦੀ ਗੱਲ ਕਰ ਲਈਏ, ਭਾਜਪਾ ਵੱਲੋਂ ਲਗਾਤਾਰ ਇਹ ਦਾਅਵਾ ਕੀਤਾ ਜਾਂਦਾ ਰਿਹਾ ਹੈ ਕਿ ਵੀ ਵੱਡੀ ਗਿਣਤੀ 'ਚ ਸਿੱਖ ਭਾਈਚਾਰੇ ਨੇ ਸਾਡੀ ਹਮਾਇਤ ਕੀਤੀ ਹੈ। ਖਾਸ ਤੌਰ ਤੇ ਆਪਾਂ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਹੈ ਇਕਬਾਲ ਸਿੰਘ ਲਾਲਪੁਰਾ, ਉਹਨਾਂ ਦੀ ਭੂਮਿਕਾ ਦਾ ਜ਼ਿਕਰ ਕਰੀਏ, ਜਿਸ ਕਦਰ ਦਿੱਲੀ ਜਿਹੜੇ ਹੈਗੇ ਆ 84 ਦੇ ਕਤਲੇਆਮ ਦੇ ਦੋਸ਼ੀ ਉਹਨਾਂ ਨੂੰ ਸਜ਼ਾਵਾਂ ਦੇਣ ਦੇ ਮਾਮਲੇ ਦੀ ਗੱਲ ਕਰੀਏ, ਪਿਛਲੇ ਦਿਨਾਂ 'ਚ ਸੱਜਣ ਕੁਮਾਰ ਨੂੰ ਸਜ਼ਾ ਦਾ ਮੁੱਦਾ ਜਿਸ ਕਦਰ ਜਿਸ ਮਕਾਮ ਦੇ ਉੱਤੇ ਪਹੁੰਚਿਆ, ਜਿਹੜੀਆਂ ਮਹਿਲਾਵਾਂ ਜਿਨ੍ਹਾਂ ਦੇ ਪਤੀ ਜਿਹੜੇ ਹੈਗੇ ਆ ਉਸ 84 ਦੇ ਕਤਲ ਜਾਨਾਂ ਗਵਾ ਚੁੱਕੇ, ਉਹਨਾਂ ਦੇ ਘਰਾਂ ਦੀ ਗੱਲ, ਉਹਨਾਂ ਦੇ ਆਰਥਿਕ ਮਦਦ ਦੀ ਗੱਲ, ਬਹੁਤ ਸਾਰੇ ਇਦਾਂ ਦੇ ਮਾਮਲੇ ਉਠਾਏ ਜਿਹੜੇ ਸਿੱਧੇ ਤੌਰ ਤੇ ਪੰਜਾਬੀਆਂ ਨਾਲ, ਸਿੱਖ ਭਾਈਚਾਰੇ ਨਾਲ ਸੰਬੰਧ ਰੱਖਦੇ ਸੀ। ਸੋ ਇਸ ਕਰਕੇ ਹਮਾਇਤ ਵੀ ਲਈ। ਤੇ ਹੁਣ ਆਪਾਂ ਗੱਲ ਕਰਦੇ ਮਨਜਿੰਦਰ ਸਿਰਸਾ ਦੀ। ਮਨਜਿੰਦਰ ਸਿਰਸਾ ਬਾਰੇ ਚਲੋ ਵੱਡੇ ਚਿਹਰੇ ਦੀ ਆਪਾਂ ਗੱਲ ਕਰਦੇ ਰਹੇ ਹਮੇਸ਼ਾ ਹੀ, ਪਰ 6 ਮੈਂਬਰਾਂ ਚੋਂ ਜਿਹੜੇ ਕੈਬਨਿਟ ਦੇ ਕੁੱਲ 6 ਕੈਬਨਿਟ ਮੰਤਰੀ ਬਣੇ ਆ, ਉਹਨਾਂ ਚੋਂ ਮਨਜਿੰਦਰ ਸਿਰਸਾ ਦਾ ਕੈਬਨਿਟ ਮੰਤਰੀ ਦੇ ਤੌਰ ਤੇ ਆਉਣਾ, ਇਹ ਵੀ ਆਪਣੇ 'ਚ ਅਹਿਮ ਗੱਲ ਹੈ, ਛੋਟੀ ਗੱਲ ਨਹੀਂ। ਛੋਟੇ ਜਿਹੀ ਕੈਬਨਿਟ ਬਣੀ ਹੈ। ਦੇਖੋ, ਰੇਖਾ ਗੁਪਤਾ ਦੇ ਨਾਲ 6 ਕੈਬਨਿਟ ਮੰਤਰੀ, ਉਹਨਾਂ ਚੋਂ ਇੱਕ ਜਿਹੜੇ ਹੈਗੇ ਮਨਜਿੰਦਰ ਸਿਰਸਾ। ਔਰ ਫਿਰ ਦੂਜੀ ਗੱਲ, ਪੰਜਾਬੀ ਦੇ ਸਹੁੰ ਚੁੱਕਣੀ। ਆਪਣੇ ਗੁਆਂਢ ਦੇ ਵਿੱਚ ਹਰਿਆਣਾ ਹੈ, ਹਰਿਆਣਾ 'ਚ ਕੋਈ ਜ਼ਮਾਨਾ ਸੀਗਾ, ਹਰਿਆਣਾ 'ਚ ਵੀ ਦੇਖੋ ਵੱਡੀ ਗਿਣਤੀ ਸਿੱਖ ਭਾਈਚਾਰਾ, ਪੰਜਾਬੀ ਭਾਈਚਾਰਾ ਰਹਿੰਦਾ ਹੈ, ਪਰ ਉੱਥੇ ਪੰਜਾਬੀ ਨੂੰ ਵੀ ਤੇ ਸਿੱਖ ਭਾਈਚਾਰੇ ਦੀ ਜਿਹੜੀ ਨੁਮਾਇੰਦਗੀ ਹੈ ਉਹਨੂੰ ਵੀ ਅਣਗੌਲਿਆ ਕੀਤਾ ਜਾਂਦਾ ਲੰਬੇ ਸਮੇਂ ਤੋਂ। ਪਰ ਦਿੱਲੀ 'ਚ ਭਾਜਪਾ ਨੇ ਇੱਕ ਸੁਨੇਹਾ ਦੇਣ ਦੀ ਇਹ ਵੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਘੱਟ ਗਿਣਤੀਆਂ ਦਾ ਵੀ ਸਨਮਾਨ ਕਰਦੇ ਹਾਂ। ਮਨਜਿੰਦਰ ਸਿਰਸਾ ਨੇ ਜਦੋਂ ਪੰਜਾਬੀ ਸਹੁੰ ਚੁੱਕੀ, ਦੁਨੀਆ ਭਰ 'ਚ ਬੈਠੇ ਪੰਜਾਬੀਆਂ ਨੂੰ ਚੰਗਾ ਲੱਗਿਆ ਹੋਵੇਗਾ ਕਿ ਸਾਡੀ ਆਪਣੀ ਜ਼ੁਬਾਨ ਦੇ ਵਿੱਚ, ਸਿਰਸਾ ਦੀ ਆਪਣੀ ਮਾਂ ਬੋਲੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਉਹਨੇ ਆਪਣੀ ਮਾਂ ਬੋਲੀ ਸਹੁੰ ਚੁੱਕ ਕੇ ਇੱਕ ਚੰਗਾ ਸੁਨੇਹਾ, ਮੈਂ ਸਮਝਦਾ ਕਿ ਮੈਚੁਰ ਪੋਲੀਟੀਸ਼ੀਅਨ ਦੇ ਤੌਰ ਤੇ, ਪੰਜਾਬੀ ਪੁੱਤ ਹੋਣ ਦੇ ਨਾਤੇ ਉਹਨਾਂ ਨੇ ਇੱਕ ਮੈਸੇਜ ਦਿੱਤਾ ਕਿ ਮੈਂ ਪੰਜਾਬੀ 'ਚ ਸਹੁੰ ਚੁੱਕ ਰਿਹਾ। ਸੋ ਪੰਜਾਬੀਆਂ ਲਈ ਵੀ ਇੱਕ ਸੁਨੇਹਾ ਗਿਆ। ਅਗਲੀ ਗੱਲ ਜਿਹੜੀ ਦੇਖੋ, ਜੋ ਭਾਜਪਾ ਨੇ ਦਿੱਲੀ ਦੀਆਂ ਚੋਣਾਂ ਨਹੀਂ ਜਿੱਤੀਆਂ, ਇਦਾਂ ਲੱਗਦਾ ਹੈ ਇੱਕ ਪੰਜਾਬੀ ਦੀ ਪਿਛਲੀ ਜਿਹੜੀ ਬੜੀ ਪੁਰਾਣੀ ਕਹਾਵਤ ਰਵਾਇਤ ਤੁਰੀ ਆ ਰਹੀ ਹੈ, ਕਹਿੰਦੇ ਜਿਹਨੇ ਦਿੱਲੀ ਜਿੱਤ ਲਈ ਸਮਝ ਲਓ ਸਾਰਾ ਦੇਸ਼ ਜਿੱਤ ਲਿਆ। ਹੁਣ ਭਾਜਪਾ ਇੱਕ ਇਹੋ ਜਿਹੀ ਜਮਾਤ ਹੈ ਜਿਹਨੇ ਸਾਰਾ ਦੇਸ਼ ਤਾਂ ਜਿੱਤ ਲਿਆ ਸੀ ਪਰ ਦਿੱਲੀ ਨਹੀਂ ਸੀ ਜਿੱਤੀ। ਹੁਣ ਦਿੱਲੀ ਜਿੱਤ ਕੇ ਸੁਨੇਹਾ ਦਿੱਤਾ ਭਾਜਪਾ ਨੇ ਕਿ ਅਸੀਂ ਤਾਂ ਸਾਰਾ ਮੁਲਕ ਜਿੱਤ ਲਿਆ। ਉਹਦਾ ਹੁਲਾਰਾ ਜਾਂ ਉਹਦੀ ਰੌਣਕ, ਉਹਦਾ ਉਤਸ਼ਾਹ ਦੇਖ ਲਓ ਕਿ ਪ੍ਰਧਾਨ ਮੰਤਰੀ ਨਰਿੰਦਰ modi ਪੂਰਾ ਸਮਾਂ ਵਿੱਚ ਬੈਠੇ ਔਰ ਸਾਰੇ ਜਿਹੜੇ ਖਾਸ ਮਹਿਮਾਨ ਆਏ ਸੀ ਉਹਨਾਂ ਨੂੰ ਆਪ ਅੱਗੇ ਆ ਕੇ ਮਿਲਦੇ ਰਹੇ। ਕਿੰਨੇ ਹੀ ਮੁੱਖ ਮੰਤਰੀ ਜਿਹੜੇ ਭਾਜਪਾ ਤੇ ਉਹਨਾਂ ਜਿਹੜੀਆਂ ਹਮਾਇਤੀ ਪਾਰਟੀਆਂ ਉਹਨਾਂ ਦੇ ਆਏ, ਕੇਂਦਰ ਦੇ ਮੰਤਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਗੱਲ ਕਰ ਲਈਏ, ਰਾਜਨਾਥ ਸਿੰਘ ਦੀ ਗੱਲ ਕਰ ਲਈਏ, ਓਮਪੁਰੀ ਦੀ ਗੱਲ ਕਰ ਲਈਏ, ਦੂਜਿਆਂ ਦੀ ਗੱਲ ਕਰ ਲਈਏ, ਬਹੁਤ ਸਾਰੇ ਜਿਹੜੇ ਇਦਾਂ ਦੇ ਕੇਂਦਰ ਦੇ ਮੰਤਰੀ ਵੀ ਆਏ। ਸੋ ਇੱਕ ਵੱਡੀ ਰੌਣਕ ਦੇ ਤੌਰ ਤੇ, ਵੱਡੇ ਉਤਸ਼ਾਹ ਦੇ ਤੌਰ ਤੇ ਵੀ ਦੇਖਿਆ ਜਾ ਰਿਹਾ। ਇੱਕ ਗੱਲ ਹੋਰ ਜ਼ਰੂਰ ਆਪਾਂ ਕਹਿਣੀ ਚਾਹਾਂਗੇ, ਦੇਖੋ ਭਾਜਪਾ ਨੇ ਦਿੱਲੀ ਦੇ ਲੋਕਾਂ ਨਾਲ ਵੱਡੇ ਵਾਅਦੇ ਕੀਤੇ, ਜਿੱਦਾਂ ਅੱਜ ਵੀ ਕਹਿ ਰਹੇ ਸੀਗੇ ਜਮਨਾ ਦੇ ਪਾਣੀਆਂ ਦੇ ਸਾਫ਼ ਸੁਥਰੇ ਹੋਣ ਦੀ ਗੱਲ ਕੀਤੀ ਹੈ। ਕੈਬਨਿਟ ਨੇ ਸਹੁੰ ਚੁੱਕਦੇ ਪਹਿਲੀ ਕੈਬਨਿਟ ਦੀ ਮੀਟਿੰਗ ਹੋਈ ਹੈ, ਉਹ ਤੋਂ ਬਾਅਦ ਕਹਿੰਦੇ ਜਮਨਾ ਵੱਲ ਵੀ ਉਹਨਾਂ ਨੇ ਜਾਣਾ ਸੀ। ਤੇ ਨਾਲ ਹੀ ਪੋਲੀਟੀਕਲ ਤੌਰ ਤੇ ਇੱਕ ਸੁਨੇਹਾ ਉਹਨਾਂ ਨੇ ਇਹ ਵੀ ਦਿੱਤਾ ਹੈ ਕਿ ਅਰਵਿੰਦ kejriwal ਦੀ ਸਰਕਾਰ ਦੇ ਚੱਲਦਿਆਂ ਜਿਹੜੇ ਕੋਈ ਭ੍ਰਿਸ਼ਟਾਚਾਰ ਦੇ ਮਾਮਲੇ ਹੋਏ ਹੈ, ਕੋਈ ਇਦਾਂ ਦਾ ਵਰਤਾਰਾ ਵਾਪਰਿਆ, ਉਹਦੀ ਜਾਂਚ ਵੀ ਹੋਏਗੀ। ਸੋ ਭਾਜਪਾ ਨੇ ਜਿੱਥੇ ਪੋਲੀਟੀਕਲ ਤੌਰ ਤੇ ਕਦਮ ਰੱਖਿਆ ਅੱਗੇ ਵਧਣ ਲਈ, ਉੱਥੇ ਅਰਵਿੰਦ kejriwal ਤੇ ਉਹਨਾਂ ਦੇ ਸਹਿਯੋਗੀਆਂ ਲਈ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਕਿ ਮੁਸ਼ਕਲਾਂ ਵੀ ਵਧਦੀਆਂ ਨਜ਼ਰ ਆ ਰਹੀਆਂ। ਜੀ।
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਕਰਾਂਗੇ ਐਸਜੀਪੀਸੀ ਦੀ ਹੋਣ ਵਾਲੀ ਬੈਠਕ ਦੀ, ਕਿਉਂਕਿ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ, ਅਸਤੀਫਾ ਮਨਜ਼ੂਰ ਤਾਂ ਨਹੀਂ ਹੋਇਆ ਹਾਲੇ, ਪਰ ਲਗਾਤਾਰ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਅਸਤੀਫਾ ਵਾਪਸ ਲੈ ਲਓ, ਪਰ ਧਾਮੀ ਸਾਹਿਬ ਵੀ ਅੜੇ ਹੋਏ ਨੇ ਆਪਣੇ ਫੈਸਲੇ ਦੇ ਉੱਪਰ। ਸੋ ਅਜਿਹੇ ਦੇ ਵਿੱਚ ਮੀਟਿੰਗ ਹੈ ਜਿਹੜੀ ਉਹ ਕਿਸ ਦੀ ਅਗਵਾਈ 'ਚ ਹੋਏਗੀ, ਕਿਸ ਤਰ੍ਹਾਂ ਦੇ ਸਵਾਲ ਉੱਠਣਗੇ, ਤੇ ਨਾਲ ਨਾਲ ਕਹਿੰਦੇ ਕਿ ਐਸਜੀਪੀਸੀ ਦਾ ਬਜਟ ਵੀ ਬਿਲਕੁਲ ਸਿਰ ਤੇ ਆ, ਕੁਝ ਸਮਾਂ ਹੀ ਰਹਿ ਗਿਆ। ਜੀ।
ਦੇਖੋ, ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਜਦੋਂ ਜ਼ਿਕਰ ਕਰਦੇ ਹਾਂ, ਅਕਸਰ ਜਿਹੜੇ ਵਿਸ਼ਲੇਸ਼ਕ ਕਈ ਮੌਕਿਆਂ ਤੇ ਕਹਿੰਦੇ ਰਹਿੰਦੇ ਆ ਕਿ ਜਥੇਦਾਰ ਗੁਰਚਰਨ ਸਿੰਘ ਟੌਹੜਾ ਲੰਬਾ ਸਮਾਂ ਜਿਹੜਾ ਹੈਗਾ ਐਸਜੀਪੀਸੀ ਦੇ ਪ੍ਰਧਾਨ ਰਹੇ ਤੇ ਧਾਮੀ ਸਾਹਿਬ ਉਹਨਾਂ ਦੇ ਸਹਿਯੋਗੀ ਨਜ਼ਦੀਕੀ ਸਾਥੀ ਰਹੇ ਆ। ਪਰ ਟੌਹੜਾ ਸਾਹਿਬ ਤੇ ਧਾਮੀ ਸਾਹਿਬ ਦਾ ਜਿਹੜਾ ਮਾਮਲਾ, ਉਹਦੇ 'ਚ ਇੱਕ ਵੱਡਾ ਜਿਹੜਾ ਹੈਗਾ ਅੰਤਰ ਮੈਂ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੁੰਦਾ ਹਾਂ ਕਿ ਟੌਹੜਾ ਸਾਹਿਬ ਦੀ ਲੜਾਈ ਰਹੀ ਹੈ ਇਸ ਮਾਮਲੇ 'ਚ ਕਿ ਟੌਹੜਾ ਸਾਹਿਬ ਨੂੰ ਪ੍ਰਧਾਨਗੀ ਤੋਂ ਹਟਾਇਆ ਜਾਂਦਾ ਸੀ। ਹਟਾਉਂਦਾ ਕੌਣ ਸੀ? ਜਿਹੜੇ ਕੱਦਾਵਰ ਅਕਾਲੀ ਆਗੂ ਸੀ, ਮੁੱਖ ਮੰਤਰੀ ਵੀ ਰਹੇ ਆ, ਪ੍ਰਧਾਨ akalidal ਦੇ ਪ੍ਰਕਾਸ਼ ਸਿੰਘ ਬਾਦਲ। ਪ੍ਰਕਾਸ਼ ਸਿੰਘ ਬਾਦਲ ਦਾ ਕਈ ਮੌਕਿਆਂ ਤੇ ਇਹੀ ਹੁੰਦਾ ਸੀ ਮਾਮਲਾ ਕਿ ਟੌਹੜਾ ਸਾਹਿਬ ਨੂੰ ਕਿਵੇਂ ਪਾਸੇ ਕੀਤਾ ਜਾਵੇ ਤਾਂ ਕਿ ਉਹਨੇ ਤਾਕਤ ਘਟਾਈ ਜਾ ਸਕੇ। ਉਹ ਲੜਾਈ ਸੀ ਪ੍ਰਧਾਨਗੀ ਨੂੰ ਸਾਂਭਣ ਦੀ। ਇੱਥੇ ਬਿਲਕੁਲ ਹੀ ਉਸ ਦੇ ਵਿਪਰੀਤ ਹੈ। ਧਾਮੀ ਸਾਹਿਬ ਨੇ ਅਸਤੀਫਾ ਦਿੱਤਾ, ਅਸਤੀਫਾ ਦੇ ਕੇ ਘਰ ਬਹਿ ਗਏ ਤੇ ਹੁਣ ਸਾਰਾ akalidal ਧਾਮੀ ਸਾਹਿਬ ਦੇ ਘਰ ਤੁਰਿਆ ਫਿਰਦਾ ਕਿ ਨਹੀਂ ਜੀ ਆਓ ਸਾਂਭੋ, ਤੁਹਾਡੇ ਬਗੈਰ ਨਹੀਂ ਪ੍ਰਧਾਨਗੀ ਚੱਲਦੀ ਤੇ ਨਾ ਹੀ ਐਸਜੀਪੀਸੀ ਚੱਲਦੀ ਹੈ। ਸੋ ਮੈਂ ਸਮਝਦਾ ਹਾਂ ਕਿ ਧਾਮੀ ਸਾਹਿਬ ਪਾਰਟੀ ਦੇ ਅੰਦਰ ਪਹਿਲੇ ਅਜਿਹੇ ਐਸਜੀਪੀਸੀ ਦੇ ਪ੍ਰਧਾਨ ਨਜ਼ਰ ਆ ਰਹੇ ਹੈ ਕਿ ਜਿਹੜੇ ਅਸਤੀਫਾ ਦੇ ਕੇ ਘਰ ਚਲੇ ਗਏ ਆ, ਪਰ ਪਾਰਟੀ ਉਹਨਾਂ ਕੋਲੇ ਚੱਲ ਕੇ ਆ ਰਹੀ ਹੈ ਨੰਗੇ ਪੈਰੀਂ ਕਿ ਪ੍ਰਧਾਨਗੀ ਸਾਂਭੋ। ਪਹਿਲਾਂ ਤਾਂ ਦੇਖੋ, ਜਦੋਂ ਆਪਾਂ ਗੱਲ ਕਰਦੇ ਸੀ ਕਿ 7 ਮੈਂਬਰੀ ਕਮੇਟੀ ਬਣੀ, ਆਪਾਂ ਕਹਿੰਦੇ ਸੀ ਸਿੰਘ ਸਾਹਿਬਾਨ ਦੇ ਮੁੱਦਿਆਂ ਦੇ ਉੱਤੇ 7 ਮੈਂਬਰੀ ਕਮੇਟੀ ਜਿਹੜੀ ਬਣੀ ਹੈ ਉਸ ਮਾਮਲੇ ਤੇ ਕਾਰਵਾਈ ਨਹੀਂ ਹੋ ਰਹੀ, ਤਾਂ ਧਾਮੀ ਸਾਹਿਬ ਵੀ ਔਰ akalidal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਵੀ ਇਕੱਠੇ ਹੋ ਕੇ ਸਿੰਘ ਸਾਹਿਬ ਕੋਲੇ ਜਾਂਦੇ ਸੀ, ਮਸਲੇ ਹੱਲ ਕਰਦੇ ਸੀ। ਹੁਣ ਉਹ ਮਸਲੇ ਤਾਂ ਇੱਕ ਪਾਸੇ ਰਹਿ ਗਈ ਗੱਲ, ਹੁਣ akalidal ਧਾਮੀ ਸਾਹਿਬ ਦੇ ਦੁਆਲੇ ਘੁੰਮ ਰਿਹਾ। ਇਹਦੇ 'ਚ ਵੱਡੀ ਗੱਲ ਇੱਕ ਇਹ ਹੈ, ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ ਕਿ 31 ਮਾਰਚ ਤੋਂ ਪਹਿਲਾਂ ਦੇਖੋ ਐਸਜੀਪੀਸੀ ਦਾ ਜਨਰਲ ਹਾਊਸ ਜਿਹਨੇ ਬਜਟ ਪਾਸ ਕਰਨਾ ਹੋਣਾ ਹੀ ਹੋਣਾ, ਉਹਦੇ ਬਾਰੇ ਕੋਈ ਦੋ ਰਾਏ ਨਹੀਂ। ਤੇ ਜੇ ਧਾਮੀ ਸਾਹਿਬ ਦਾ ਕੋਈ ਫੈਸਲਾ ਨਹੀਂ ਨਿਬੜਦਾ ਇਸ ਮਾਮਲੇ ਤੇ, ਜੇ ਧਾਮੀ ਸਾਹਿਬ ਵਾਪਸ ਨਹੀਂ ਲੈਂਦੇ ਆਪਣਾ ਅਸਤੀਫਾ, ਜੋ ਕਿ ਇਨਫੋਰਮੇਸ਼ਨ ਜਾਂ ਮੀਡੀਆ ਦੇ ਰਾਹੀਂ ਜਿਹੜੀਆਂ ਜਾਣਕਾਰੀਆਂ ਆ ਰਹੀਆਂ ਉਹਦੇ ਮੁਤਾਬਕ ਇਹ ਹੈ ਕਿ ਧਾਮੀ ਸਾਹਿਬ ਦ੍ਰਿੜ ਸੰਕਲਪ ਹੈ ਕਿ ਜਿਸ ਮੁੱਦੇ ਨੂੰ ਲੈ ਕੇ ਉਹਨਾਂ ਨੇ ਅਸਤੀਫਾ ਦਿੱਤਾ ਹੈ, ਜੇ ਉਹ ਮੁੱਦਾ ਦਾ ਕੋਈ ਹੱਲ ਨਹੀਂ ਨਿਕਲਦਾ ਤਾਂ ਧਾਮੀ ਸਾਹਿਬ ਅਸਤੀਫਾ ਵਾਪਸ ਨਹੀਂ ਲੈਣ ਲੱਗੇ, ਜੋ ਮੀਡੀਆ 'ਚ ਚਰਚਾ ਇਸ ਗੱਲ ਦੀ। ਜੇ ਇਸ ਗੱਲ ਦੇ ਸਟੈਂਡ ਤੇ ਨਜ਼ਰ ਆ ਰਿਹਾ ਧਾਮੀ ਸਾਹਿਬ ਆਪਣਾ ਅਸਤੀਫਾ ਵਾਪਸ ਨਹੀਂ ਲੈਣਗੇ, ਤਾਂ ਜਦੋਂ ਜਨਰਲ ਹਾਊਸ ਆਏਗਾ ਜਾਂ ਤਾਂ ਫਿਰ ਜਿਹੜਾ ਇਸ ਵੇਲੇ ਸੀਨੀਅਰ ਮੀਤ ਪ੍ਰਧਾਨ ਹੈ ਰਘੁਜੀਤ ਸਿੰਘ ਵਿਰਕ, ਉਸ ਨੂੰ ਪ੍ਰਧਾਨ ਥਾਪਿਆ ਜਾਏਗਾ ਐਸਜੀਪੀਸੀ ਦਾ। ਤੇ ਇਹ ਵੀ ਹੋ ਸਕਦਾ ਕਿ ਜਨਰਲ ਹਾਊਸ ਇਸ ਮਾਮਲੇ ਤੇ ਸਵਾਲ ਵੀ ਉੱਠ ਸਕਦਾ ਹੈ ਕਿ ਜਿਹੜਾ ਹੈਗਾ ਐਸਜੀਪੀਸੀ ਦਾ ਪ੍ਰਧਾਨ ਕੌਣ ਹੋਏ, ਕੋਈ ਵਿਰੋਧੀ ਧਿਰ ਇਸ ਮਾਮਲੇ ਤੇ VOTING ਵੀ ਕਰਵਾ ਸਕਦੀ ਹੈ। ਸੋ akalidal ਇੱਕ ਵੱਡੇ ਸੰਕਟ ਨੂੰ ਘਿਰਿਆ ਨਜ਼ਰ ਆ ਰਿਹਾ ਧਾਮੀ ਸਾਹਿਬ ਦੇ ਅਸਤੀਫੇ ਨੂੰ ਲੈ ਕੇ। ਕੀ ਬਣੇਗਾ ਕੀ ਨਹੀਂ ਬਣੇਗਾ, ਹੁਣ ਕੱਲ੍ਹ ਫੇਰ ਮੀਟਿੰਗ ਹੈ ਐਗਜ਼ੈਕਟਿਵ ਦੀ, ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਐਗਜ਼ੈਕਟਿਵ ਦੀ ਮੀਟਿੰਗ ਤਾਂ ਸੁਭਾਵਿਕ ਹੈ, ਰੱਖੀ ਗਈ ਹੈ, ਰੱਖੀ ਜਾਣੀ ਚਾਹੀਦੀ ਸੀ, ਰੱਖੇ ਗਏ ਉਹਨਾਂ ਨੇ ਇਸ ਕਰਕੇ ਰੱਖਣੀ ਸੀ ਕਿਉਂਕਿ ਐਸਜੀਪੀਸੀ ਦੇ ਪ੍ਰਧਾਨ ਦਾ ਅਸਤੀਫਾ, ਉਹਦਾ ਫੈਸਲਾ ਤਾਂ ਕਰਨਾ ਹੀ ਕਰਨਾ ਹੈ।
ਜੀ।
ਹੁਣ ਜੇ ਕੱਲ੍ਹ ਦੀ ਐਗਜ਼ੈਕਟਿਵ ਦੀ ਮੀਟਿੰਗ 'ਚ ਅਸਤੀਫਾ ਰੱਦ ਕੀਤਾ ਜਾਂਦਾ ਹੈ ਤਾਂ ਕੀ ਧਾਮੀ ਸਾਹਿਬ ਉਸ ਫੈਸਲੇ ਨੂੰ ਪ੍ਰਵਾਨ ਕਰਦੇ ਹਨ? ਵੱਡੀ ਗੱਲ ਇਹ ਵੀ ਹੈ, ਜੇ ਅਸਤੀਫੇ ਨੂੰ ਪ੍ਰਵਾਨ ਨਹੀਂ ਕਰਦੇ, ਆਪਣੇ ਅਹੁਦੇ ਤੇ ਅਸਤੀਫੇ ਤੇ ਲੈ ਕੇ ਵਾਪਸ ਨਹੀਂ ਆਉਂਦੇ, ਤਾਂ ਫਿਰ ਐਗਜ਼ੈਕਟਿਵ ਦੇ ਸਾਹਮਣੇ ਇੱਕ ਨਵਾਂ ਵੱਡਾ ਸਵਾਲ ਖੜਾ ਹੁੰਦਾ ਕਿ ਐਸਜੀਪੀਸੀ ਦਾ ਪ੍ਰਧਾਨ ਕੌਣ ਹੋਏਗਾ।
ਜੀ ਜੀ
ਕੱਲ ਦੀ ਐਗਜ਼ੈਕਟਿਵ ਮੀਟਿੰਗ ਜਿਹੜੀ ਬੜੀ ਅਹਿਮ ਹੈ, ਸਾਰਿਆਂ ਦੀਆਂ ਨਜ਼ਰਾਂ ਸਿੱਖ ਭਾਈਚਾਰੇ ਦੀਆਂ ਬਣੀਆਂ ਹੋਈਆਂ ਕਿ ਐਗਜ਼ੈਕਟਿਵ 'ਚ ਕੀ ਫੈਸਲਾ ਹੁੰਦਾ, ਕੀ ਐਗਜ਼ੈਕਟਿਵ ਦੇ ਫੈਸਲੇ ਨੂੰ ਧਾਮੀ ਸਾਹਿਬ ਪ੍ਰਵਾਨ ਕਰਦੇ ਆ ਕਿ ਨਹੀਂ ਕਰਦੇ। ਇਹਨਾਂ ਦੋਨਾਂ ਸਵਾਲਾਂ ਨੂੰ ਲੈ ਕੇ ਗੱਲ ਅੱਗੇ ਵਧੇਗੀ, ਕੀ ਹੋਏਗਾ। ਜੀ
ਜੀ ਸੁੱਧ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ, ਕੱਲ ਐਸਜੀਪੀਸੀ ਦੀ ਬੈਠਕ ਹੈ ਤੇ ਪਰਸੋਂ ਨੂੰ ਇੱਕ ਹੋਰ ਅਹਿਮ ਬੈਠਕ ਵੀ ਹੈ, ਬੈਠਕ ਹੈ ਕਿਸਾਨਾਂ ਦੀ ਕੇਂਦਰ ਦੇ ਨਾਲ, ਜਿਹਦਾ ਸੱਦਾ ਪੱਤਰ ਆ ਚੁੱਕਿਆ ਕਿਸਾਨਾਂ ਨੂੰ। ਚਿੱਠੀ ਹੈ ਜਿਹੜੀ ਉਹ ਦੋਨਾਂ ਬਾਰਡਰਾਂ ਤੇ ਪਹੁੰਚ ਚੁੱਕੀ ਹੈ, ਜਿਸ ਚਿੱਠੀ ਦੇ ਵਿੱਚ ਜ਼ਿਕਰ ਜਗਜੀਤ ਸਿੰਘ ਡੱਲੇਵਾਲ ਤੇ ਸਰਵਨ ਸਿੰਘ ਪੰਧੇਰ ਤੇ ਉਹਨਾਂ ਦੀ ਜੋ ਟੀਮ ਹੈ ਉਸ ਦਾ ਕੀਤਾ ਗਿਆ ਹੈ। ਸੋ ਅੱਜ 87 ਦਿਨ ਹੋ ਚੁੱਕੇ ਨੇ ਡੱਲੇਵਾਲ ਹੁਣਾਂ ਦੀ ਭੁੱਖ ਹੜਤਾਲ ਨੂੰ। ਕਿਵੇਂ ਦੇਖਦੇ ਹੋ ਕਿ ਸੈਕਿੰਡ ਮੀਟਿੰਗ ਹੈ ਜਿਹੜੀ ਉਹ ਫਰਵਰੀ ਮਹੀਨੇ ਦੇ ਵਿੱਚ ਕਰਾਈ ਜਾ ਰਹੀ ਹੈ, ਕੀ ਰੂਪਰੇਖਾ ਹੋਏਗੀ?
ਦੇਖੋ, ਖਨੌਰੀ ਦੇ ਸ਼ੰਭੂ ਬਾਰਡਰ ਦੇ ਜਿਹੜੇ ਕਿਸਾਨ ਆਗੂ ਹੈ, ਸਰਵਨ ਸਿੰਘ ਪੰਧੇਰ ਦੀ ਗੱਲ ਕਰ ਲਈਏ, ਜਗਜੀਤ ਸਿੰਘ ਡੱਲੇ ਦੀ ਗੱਲ ਕਰ ਲਈਏ, ਡੱਲੇਵਾਲ ਸਾਹਿਬ ਦੀ ਗੱਲ ਕਰ ਲਈਏ ਜਾਂ ਦੂਜੇ ਆਗੂਆਂ ਦੀ ਗੱਲ ਕਰ ਲਈਏ, ਜਿਹੜੇ ਸਾਰੇ ਆਗੂ ਆ ਖਨੌਰੀ ਵਾਲੇ ਤੇ ਸ਼ੰਭੂ ਵਾਲੇ, ਦੋਨਾਂ ਆਗੂਆਂ ਨੂੰ ਇੱਕ ਗੱਲ ਦੀ ਤਾਂ ਸ਼ਾਬਾਸ਼ ਜਾਂਦੀ ਜਾਂਦੀ ਹੈ ਕਿ ਉਹਨਾਂ ਨੇ ਆਖਰ ਅੰਦੋਲਨ ਇੱਥੇ ਲਿਆ ਕੇ ਤਾਂ ਖੜਾ ਕਰ ਹੀ ਦਿੱਤਾ ਨਾ। ਗੱਲ ਮੰਨੀ ਜਾਂਦੀ ਹੈ, ਨਹੀਂ ਮੰਨੀ ਜਾਂਦੀ, ਜਿੱਦਾਂ ਆਪਾਂ ਗੱਲ ਕਰਦੇ ਹਾਂ ਜਿਹੜੀ ਪਰਸੋਂ ਦੀ ਮੀਟਿੰਗ ਆ ਰਹੀ ਹੈ ਉਹਦੇ ਚ ਕੇਂਦਰ ਦੇ ਨਾਲ, ਉਹ ਇੱਕ ਵੱਖਰਾ ਮੁੱਦਾ ਹੈ। ਪਰ ਕੇਂਦਰ ਨੂੰ ਇਸ ਮੋਰਚੇ ਨੇ ਇਸ ਗੱਲ ਲਈ ਕੰਪੈਲ ਕਰਤਾ ਕਿ ਗੱਲਬਾਤ ਦੀ ਮੇਜ਼ ਤੇ ਆਓ। ਘੱਟੋ ਘੱਟ ਕੇਂਦਰ ਕਿਸਾਨ ਆਗੂ ਨਾਲ ਗੱਲਬਾਤ ਦੀ ਮੇਜ਼ ਤੇ ਆਏ ਹੈ। ਪਹਿਲੀ ਮੀਟਿੰਗ ਹੋਈ ਹੈ ਜਿਹੜੀ ਪਹਿਲਾਂ ਨਿਕਲ ਗਈ ਆ, ਬੇਸਿੱਟਾ ਰਹੀ। ਹੁਣ ਦੂਜੀ ਮੀਟਿੰਗ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਕੋਈ ਨਾ ਕੋਈ ਹੋ ਸਕਦਾ ਕਿ ਉਸਾਰੂ ਹੱਲ ਨਿਕਲੇ, ਕੋਈ ਗੱਲ ਅੱਗੇ ਵਧੇ। ਕੇਂਦਰ ਤੇ ਬਹੁਤ ਕੁਝ ਨਿਰਭਰ ਕਰਦਾ। ਕਿਸਾਨ ਆਗੂਆਂ ਨੇ ਤਾਂ ਆਪਣੇ ਪੱਤੇ ਖੋਲ੍ਹੇ ਵੀ ਆ, ਉਹ ਤਾਂ ਕਹਿੰਦੇ ਦੇਖੋ ਐਮਐਸਪੀ ਦਾ ਮੁੱਦਾ ਹੈ, ਕਰਜ਼ੇ ਦਾ ਮੁੱਦਾ ਹੈ, ਕਿਸਾਨਾਂ ਸਿਰ ਜਿਹੜੇ ਕੇਸ ਬਣੇ ਹੋਏ ਉਹਨਾਂ ਦਾ ਮਾਮਲਾ ਹੈ, ਫਸਲੀ ਵਿਭਿੰਨਤਾ ਦਾ ਮਾਮਲਾ ਹੈ, ਘੱਟੋ ਘੱਟ 11-12 ਮੰਗਾਂ ਜਿਹੜੀਆਂ ਉਹਨਾਂ ਨੇ ਪਹਿਲਾਂ ਹੀ ਦਿੱਤੀਆਂ। ਸੋ ਇਹੋ ਜਿਹੀ ਗੱਲ ਤਾਂ ਹੈ ਨਹੀਂ ਕਿ ਕੇਂਦਰ ਕੋਲੇ ਉਹਨਾਂ ਦੀਆਂ ਮੰਗਾਂ ਨਹੀਂ ਪਹੁੰਚੀਆਂ। ਸੋ ਉਹ ਵੀ ਮੈਂਟਲੀ ਪ੍ਰਿਪੇਅਰ ਹੋ ਕੇ ਆਪਣੀ ਕੋਈ ਸੋਚ ਸਮਝ ਬਣਾ ਕੇ ਆਉਣਗੇ ਕਿ ਕਿਸਾਨ ਆਗੂਆਂ ਨਾਲ ਕੀ ਗੱਲ ਕਰਨੀ ਹੈ। ਸੋ ਸੁਭਾਵਿਕ ਹੈ ਉਸ ਦੇ ਉੱਤੇ ਨਜ਼ਰਾਂ ਤਾਂ ਬਣੀਆਂ ਰਹਿਣੀਆਂ, ਕਿਉਂਕਿ ਅਹਿਮ ਮੀਟਿੰਗ ਹੈ ਕਿਸਾਨ ਆਗੂਆਂ ਤੇ ਕੇਂਦਰ ਦੇ ਵਿਚਕਾਰ। ਪਰ ਉਸ ਤੋਂ ਵੀ ਇੱਕ ਅਗਲੀ ਗੱਲ ਇਹ ਬਣਦੀ ਹੈ ਸਟੈਪ ਦੀ ਕਿ 22 ਤੋਂ ਬਾਅਦ 27 ਨੂੰ ਸ਼ੰਭੂ ਤੇ ਖਨੌਰੀ ਬਾਰਡਰ ਦੇ ਜਿਹੜੇ ਆਗੂ ਆ ਉਹਨਾਂ ਨੇ ਪਹਿਲੀ ਵਾਰ ਸੁਨੇਹਾ ਦਿੱਤਾ ਹੈ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੂੰ ਸਾਂਝੇ ਤੌਰ ਤੇ ਕਿ ਆਓ ਆਪਾਂ ਚੰਡੀਗੜ੍ਹ 'ਚ ਕਿਸਾਨੀ ਮੁੱਦਿਆਂ ਤੇ ਸਾਂਝੇ ਤੌਰ ਤੇ ਬੈਠੀਏ, ਸਾਂਝੇ ਮੋਰਚੇ ਦਾ ਕੋਈ ਪ੍ਰੋਗਰਾਮ ਲਿਖੀਏ। ਦੋਨੇ ਗੱਲਾਂ ਬੜੀਆਂ ਅਹਿਮ ਹੈ। 22 ਦੀ ਅਹਿਮ ਚੋਂ ਕੀ ਹੱਲ ਨਿਕਲਦਾ ਮੀਟਿੰਗ ਚੋਂ ਨਹੀਂ ਨਿਕਲਦਾ ਵੱਖਰਾ ਮੁੱਦਾ, ਉਹ ਸਿੱਧੇ ਤੌਰ ਤੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਜਿਹੜੇ ਆਗੂ ਆ ਉਹਨਾਂ ਨਾਲ ਜੁੜਿਆ ਵਾ ਮਾਮਲਾ ਹੈ। ਪਰ ਉਸ ਤੋਂ ਅੱਗੇ ਜਦੋਂ ਆਪਾਂ 27 ਦੀ ਗੱਲ ਕਰੀਏ, ਉਹ ਵੀ ਚੰਡੀਗੜ੍ਹ 'ਚ ਮੀਟਿੰਗ ਹੈ। ਉਹ ਮੀਟਿੰਗ ਜਿਹੜੀ ਹੈਗੀ ਆ ਇੱਕ ਸੁਨੇਹਾ ਕੇਂਦਰ ਨੂੰ ਵੀ ਜਾਏਗਾ, ਜੇ ਗੱਲ ਨਹੀਂ ਮੰਨੋਗੇ ਤਾਂ ਫਿਰ ਕਿਸੇ ਵੱਡੇ ਅੰਦੋਲਨ ਲਈ ਤਿਆਰ ਰਹੋ।
ਸੰਯੁਕਤ ਕਿਸਾਨ ਮੋਰਚਾ ਜਿਹੜਾ ਪਹਿਲਾਂ ਹੀ ਵੱਡਾ ਅੰਦੋਲਨ ਦਿੱਲੀ 'ਚ ਲੜ ਚੁੱਕਾ ਹੈ, ਉਹ ਸੁਨੇਹਾ ਦੇ ਚੁੱਕਿਆ ਕਿ ਅਸੀਂ ਸਾਂਝੇ ਤੌਰ ਤੇ ਲੜਾਈ ਲੜਨ ਲਈ ਤਿਆਰ ਹਾਂ। ਘੱਟੋ ਘੱਟ ਪ੍ਰੋਗਰਾਮ ਤੇ ਤਾਂ ਸਹਿਮਤੀ ਬਣ ਸਕਦੀ ਹੈ ਕਿ ਸਾਂਝੇ ਪ੍ਰੋਗਰਾਮ ਲਿਖੇ ਜਾ ਸਕਦੇ ਆ। ਸੋ ਕਿਸਾਨੀ ਅੰਦੋਲਨ ਦੇ ਸਾਹਮਣੇ ਇਸ ਵੇਲੇ ਇੱਕ ਵੱਡਾ ਜਿਹੜਾ ਹੈਗਾ ਸਵਾਲੀਆ ਨਿਸ਼ਾਨ ਕਿ 22 ਦੀ ਜਿਹੜੀ ਮੀਟਿੰਗ ਉਹਦਾ ਹੱਲ ਨਿਕਲੇਗਾ। ਜੇ ਹੱਲ ਨਹੀਂ ਨਿਕਲਦਾ ਤਾਂ 27 ਦੀ ਜਿਹੜੀ ਆ ਰਹੀ ਮੀਟਿੰਗ ਹੈ ਕਿਸਾਨ ਜਥੇਬੰਦੀਆਂ ਦੀ, ਉਹਦੇ 'ਚ ਕਿਹੋ ਜਿਹੀ ਰੂਪਰੇਖਾ ਬਣਦੀ ਹੈ। ਦੋਨੇ ਮਾਮਲੇ ਬੜੇ ਅਹਿਮ ਹੈ ਜਿਹੜੇ ਕਿਸਾਨ ਅੰਦੋਲਨ ਨੂੰ ਭਵਿੱਖ ਦੀ ਸੇਧ ਦੇਣਗੇ। ਜੀ।
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਕਰਦੇ ਹਾਂ ਪਾਣੀਆਂ ਦੇ ਮੁੱਦੇ ਦਾ। ਅੱਜ ਟ੍ਰਿਬਿਊਨਲ, ਗ੍ਰੀਨ ਟ੍ਰਿਬਿਊਨਲ ਹੈ ਜੋ, ਮਾਫ ਕਰਨਾ, ਰਾਵੀ ਬਿਆਸ ਜਲ ਟ੍ਰਿਬਿਊਨਲ ਹੈ ਜੋ, ਉਹਦੇ ਅੱਗੇ ਸੀਐਮ ਮਾਨ ਪੇਸ਼ ਹੋਏ ਨੇ। ਉਹਨਾਂ ਨੇ ਉੱਥੇ ਕਲੀਅਰ ਕਰਤਾ ਹੈ, ਕਹਿੰਦੇ ਸਾਡੇ ਕੋਲੇ ਵਾਧੂ ਪਾਣੀ ਨਹੀਂ ਹੈ ਕਿ ਅਸੀਂ ਦੂਜੇ ਸੂਬਿਆਂ ਨੂੰ ਦਈਏ। ਬੈਟਰ ਇਹ ਰਹੇਗਾ ਕਿ ਜਿਹੜੀ ਦਰਿਆਈ ਪਾਣੀ ਦੀ ਉਪਲਬਧਤਾ ਕਰਵਾਈ ਜਾ ਰਹੀ ਹੈ, ਕਹਿੰਦੇ ਉਹਦਾ ਵੀ ਮੁਲਾਂਕਣ ਹੋਣਾ ਚਾਹੀਦਾ। ਸੋ ਉਹਨਾਂ ਦਾ ਦੋ ਟੁੱਕ ਜਵਾਬ ਸੀਗਾ, ਜਿਸ ਨੂੰ ਸਾਰੇ ਪੰਜਾਬ ਦੇ ਲੀਡਰ, ਚਾਹੇ ਉਹ ਕਿਸੇ ਵੀ ਪਾਰਟੀ ਦੇ ਹੋਣ, ਉਹ ਬੜੇ ਗੰਭੀਰਤਾ ਤਰੀਕੇ ਦੇ ਨਾਲ ਕਹਿ ਰਹੇ ਨੇ ਤੇ ਅੱਜ ਸੀਐਮ ਮਾਨ ਹੁਣਾਂ ਨੇ ਵੀ ਉਹ ਕਿਹਾ। ਜੀ।
ਮੁੱਖ ਮੰਤਰੀ ਭਗਵੰਤ ਮਾਨ ਨੇ ਦੇਖੋ ਪਹਿਲਾਂ ਵੀ ਪਾਣੀਆਂ ਦੇ ਮੁੱਦੇ ਤੇ ਬੜਾ ਸਪਸ਼ਟ ਸਟੈਂਡ ਲਿਆ ਹੋਇਆ ਹੈ ਕਿ ਪੰਜਾਬ ਕੋਲੇ ਇੱਕ ਬੂੰਦ ਵੀ ਫਾਲਤੂ ਪਾਣੀ ਦੇਣ ਲਈ ਨਹੀਂ। ਹੁਣ ਜਦੋਂ ਕੇਂਦਰ ਦੀ ਟੀਮ ਜਿਹੜੀ ਹੈਗੀ ਹੈ ਰਾਵੀ ਬਿਆਸ ਪਾਣੀਆਂ ਤੇ ਜਿਹੜੇ ਬਣਿਆ ਹੋਇਆ ਟ੍ਰਿਬਿਊਨਲ, ਦੀ ਟੀਮ ਆਈ ਹੈ ਪੰਜਾਬ ਦੇ ਦੌਰੇ ਤੇ, ਉਹ ਕਹਿੰਦੇ ਪਾਣੀ ਕਾਹਦੇ ਲਈ ਮਾਪਦੇ ਫਿਰਦੇ ਹੋ, ਪਾਣੀ ਦਰਿਆਵਾਂ ਦਾ ਸਾਡਾ ਕੀ ਦੇਖਦੇ ਹੋ, ਪਾਣੀ ਤਾਂ ਸਾਡੇ ਕੋਲੇ ਪਹਿਲਾਂ ਹੀ ਘੱਟ ਹੈ, ਸਾਡਾ ਤਾਂ ਆਪਣਾ ਪਾਣੀ ਨਹੀਂ ਪੂਰਾ ਹੁੰਦਾ। ਪੰਜਾਬ ਕੋਲੇ ਹੁਣ ਵੀ ਜੇ ਟਿਊਬਵੈੱਲਾਂ ਦਾ ਸਿਸਟਮ ਨਾ ਹੋਵੇ ਤਾਂ ਪੰਜਾਬ ਦੇ ਖੇਤ ਬੰਜਰ ਹੋ ਜਾਣ। ਉਹ ਤਾਂ ਕਹਿੰਦੇ ਅਸੀਂ ਟਿਊਬਵੈੱਲਾਂ ਹੇਠੋਂ ਇੰਨਾ ਪਾਣੀ ਕੱਢ ਰਹੇ ਹਾਂ, ਇੰਨਾ ਪਾਣੀ ਕੱਢ ਰਹੇ ਹਾਂ ਕਿ ਸਾਡਾ ਤਾਂ ਧਰਤੀ ਹੇਠਲੇ ਪਾਣੀ ਦੇ ਭੰਡਾਰ ਘਟ ਰਹੇ ਹੈ। ਬੜੀ ਮੁਸ਼ਕਲ ਨਾਲ ਉਹ ਕਹਿੰਦੇ ਕਿ ਪਾਣੀ ਦੇ ਧਰਤੀ ਹੇਠੋਂ ਕੱਢਣ ਤੇ ਜਿਹੜਾ ਥੋੜਾ ਕੰਟਰੋਲ ਕੀਤਾ ਤਾਂ ਪਾਣੀ ਸੰਜਮ ਨਾਲ ਵਰਤਣ ਨਾਲ ਧਰਤੀ ਹੇਠਲੇ ਪਾਣੀ ਦਾ ਪੱਧਰ ਉੱਪਰ ਆਇਆ। ਸਾਡੇ ਕੋਲੇ ਫਾਲਤੂ ਪਾਣੀ ਕਿੱਥੇ ਹੈ? ਉਹ ਕਹਿੰਦੇ ਜੇ ਤੁਸੀਂ ਇਹ ਦਲੀਲ ਦਿੰਦੇ ਹੋ ਕਿ ਹਰਿਆਣਾ ਪੰਜਾਬ ਦਾ ਹਿੱਸਾ ਸੀ, ਇਸ ਕਰਕੇ ਰਾਵੀ ਬਿਆਸ ਦੇ ਪਾਣੀਆਂ ਤੇ ਵੀ ਇਹਦਾ ਹਿੱਸਾ ਬਣਦਾ ਹੈ। ਪਹਿਲੀ ਗੱਲ ਤਾਂ ਰਾਵੀ ਬਿਆਸ ਪਾਣੀਆਂ ਦੀ ਜਦੋਂ ਕਹਿੰਦੇ ਗੱਲ ਕਰਦੇ ਹਾਂ ਆਪਾਂ, ਉਹਦਾ ਕੋਈ ਹਰਿਆਣੇ ਨਾਲ ਲੈਣਾ ਦੇਣਾ ਨਹੀਂ, ਕਿਉਂਕਿ ਹਰਿਆਣਾ ਦੀ ਧਰਤੀ ਤੋਂ ਦਰਿਆ ਗੁਜ਼ਰਦੇ ਨਹੀਂ, ਪੰਜਾਬ ਦੇ ਦਰਿਆ ਹੈ। ਜੇ ਆਪਾਂ ਟ੍ਰਿਬਿਊਨਲ ਦੀ ਗੱਲ ਕਰੀਏ ਤਾਂ ਬੁਨਿਆਦੀ ਸਿਧਾਂਤ ਜਿਹੜਾ ਕੌਮਾਂਤਰੀ ਪੱਧਰ ਦਾ ਹੈਗਾ ਦਰਿਆਈ ਪਾਣੀਆਂ ਬਾਰੇ, ਜੇ ਧਰਤੀ ਤੋਂ ਦਰਿਆ ਗੁਜ਼ਰਦੇ ਆ ਉਹਨਾਂ ਦਾ ਇੱਕ ਹੱਕ ਹੁੰਦਾ, ਦੂਜਿਆਂ ਦਾ ਕੋਈ ਅਧਿਕਾਰ ਹੀ ਨਹੀਂ ਹੁੰਦਾ। ਸੋ ਇਸ ਮੁਤਾਬਕ ਅਧਿਕਾਰ ਵੀ ਕੋਈ ਨਹੀਂ। ਉਹ ਕਹਿੰਦੇ ਜੇ ਤੁਹਾਡੀ ਗੱਲ ਵੀ ਮੰਨ ਲਈ ਜਾਵੇ ਫਿਰ ਜਮਨਾ ਚੋਂ ਵੀ ਸਾਨੂੰ ਹਿੱਸਾ ਦਿਓ ਨਾ। ਜਦੋਂ ਜਮਨਾ ਦੀ ਗੱਲ ਕਰਦੇ ਹੋ ਉਦੋਂ ਤੁਸੀਂ ਕਹਿ ਦਿੰਦੇ ਹੋ ਕਿ ਜਮਨਾ ਤਾਂ ਜੀ ਹਰਿਆਣਾ 'ਚ ਵੀ ਲੰਘਦਾ, ਤੁਹਾਡੇ ਪੰਜਾਬ ਦੀ ਲੰਘਦਾ ਹੀ ਨਹੀਂ। ਹੁਣ ਪੰਜਾਬ ਇਹ ਦਲੀਲ ਦੇ ਰਿਹਾ ਹੈ ਕਿ ਜੇ ਸਾਂਝੇ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਜਮਨਾ ਸਾਂਝੇ ਪੰਜਾਬ ਦਾ ਹੀ ਹਿੱਸਾ ਸੀ, ਸਾਂਝੇ ਪੰਜਾਬ ਦੀ ਧਰਤੀ ਉੱਪਰ ਦੀ ਹੀ ਗੁਜ਼ਰਦਾ ਸੀ। ਹਰਿਆਣਾ ਬਣਨ ਨਾਲ ਜਮਨਾ ਅਲੱਗ ਹੋਇਆ ਤੇ ਫਿਰ ਕਹਿੰਦੇ ਜਮਨਾ ਦੇ ਪਾਣੀ ਦਾ ਹਿੱਸਾ ਵੀ ਦਿਓ ਸਾਨੂੰ। ਹਾਲਾਂਕਿ ਜਮਨਾ ਦਾ ਪਾਣੀ, ਇੰਨਾ ਪਾਣੀ ਦਾ ਵਹਾਅ, ਉਹਦੇ 'ਚ ਬਹੁਤ ਸਾਰਾ ਪਾਣੀ ਅੱਗੇ ਸਮੁੰਦਰ 'ਚ ਚਲਿਆ ਜਾਂਦਾ, ਜੇ ਉਹਦੀ ਸੁਚੱਜੀ ਵਰਤੋਂ ਹੋਵੇ ਤਾਂ ਪੰਜਾਬ ਨੂੰ ਵੀ ਫਾਇਦਾ ਹੋ ਸਕਦਾ ਹੈ। ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਸਪਸ਼ਟ ਸੁਨੇਹਾ ਦਿੱਤਾ ਜਿਹੜੇ ਟ੍ਰਿਬਿਊਨਲ ਦੇ ਜਿਹੜੇ ਉਹਨਾਂ ਦੇ ਮਾਹਰ ਟੀਮ ਆਈ ਕਿ ਪੰਜਾਬ ਕੋਲੇ ਕੋਈ ਫਾਲਤੂ ਦੇਣ ਨੂੰ ਪਾਣੀ ਨਹੀਂ ਹੈ।
ਜੀ ਜੀ
ਜੇ ਪਾਣੀ ਚਾਹੀਦਾ ਤਾਂ ਸਗੋਂ ਸਾਨੂੰ ਜਮਨਾ ਚੋਂ ਪਾਣੀ ਦਾ ਹਿੱਸਾ ਦਿਓ ਜਿਹੜਾ ਬਣਦਾ ਹੈ। ਯਾਨੀ ਮੁੱਖ ਮੰਤਰੀ ਭਗਵੰਤ ਮਾਨ ਡਟ ਗਏ ਪੰਜਾਬ ਦੇ ਪਾਣੀਆਂ ਦੀ ਰਾਖੀ ਦੇ ਲਈ। ਜੀ।
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਕਰਾਂਗੇ ਡੈਪੂਟੇਸ਼ਨ ਦੇ ਮਾਮਲੇ ਦਾ। ਡੈਪੂਟੇਸ਼ਨ ਦਾ ਮਾਮਲਾ ਗੰਭੀਰ ਹੋ ਗਿਆ ਕਿ ਜਿੱਥੇ ਪਹਿਲਾਂ ਤਿੰਨ ਜਹਾਜ਼ ਆਏ, ਅੰਮ੍ਰਿਤਸਰ ਦੀ ਧਰਤੀ ਤੇ ਉਤਰੇ, ਤਾਂ ਜਿਹੜੇ ਨੌਜਵਾਨ ਨੇ, ਚਾਹੇ ਉਹ ਕਿਸੇ ਵੀ ਸੂਬੇ ਦੇ ਸੀ, ਉਹ ਆਪਣੇ ਆਪਣੇ ਘਰੇ ਚਲੇ ਗਏ ਸੇਫਟੀ ਦੇ ਨਾਲ ਤੇ ਸੁਰੱਖਿਆ ਦੇ ਨਾਲ। ਪਰ ਜਦੋਂ ਇਹ ਚੀਜ਼ ਮੀਡੀਆ ਦੇ ਵਿੱਚ ਹਾਈਲਾਈਟ ਹੋਈ ਤਾਂ ਬੜੇ ਸਵਾਲ ਜਵਾਬ ਹੋਏ, ਤਾਂ ਸਿਆਸਤ ਵੀ ਹੋਈ। ਤਾਂ ਹੁਣ ਇਹਦੇ ਉੱਪਰ ਟਰੰਪ ਹੁਣਾਂ ਨੇ ਵੀ ਯੂ ਟਰਨ ਲੈ ਲਿਆ। ਉਹ ਕਹਿੰਦੇ ਅਸੀਂ ਡਿਪੋਰਟ ਤਾਂ ਕਰਾਂਗੇ, ਪਰ ਡਿਪੋਰਟ ਕਰਨ ਦਾ ਤਰੀਕਾ ਬਦਲਤਾ। ਹੁਣ ਉਹ ਕਹਿੰਦੇ ਕਿ ਤੁਸੀਂ ਉਸੇ ਰਸਤੇ ਵਾਪਸ ਜਾਓ ਜਿਹੜੇ ਰਸਤੇ ਤੋਂ ਆਏ ਸੀ, ਯਾਨੀ ਕਿ ਜਿਹੜੇ ਪਨਾਮਾ ਦੇ ਜੰਗਲਾਂ ਦੇ ਵਿੱਚੋਂ ਤੁਸੀਂ ਹੁੰਦੇ ਹੋਏ ਗਏ ਸੀ, ਉਸੇ ਪਨਾਮਾ ਸ਼ਹਿਰ ਦੇ ਵਿੱਚ ਜਾ ਕੇ 299 ਦੇ ਤਕਰੀਬਨ ਲੋਕਾਂ ਨੂੰ ਹੋਟਲ ਦੇ ਵਿੱਚ ਬੰਦ ਕਰ ਦਿੱਤਾ ਗਿਆ ਤੇ ਕਿਹਾ ਗਿਆ ਕਿ ਇਹਨਾਂ ਨੂੰ ਵਾਪਸ ਭੇਜੋ, ਤੇ ਕਹਿੰਦੇ ਜਿਹੜੇ ਜਾਣ ਲਈ ਤਿਆਰ ਨਹੀਂ ਆ ਉਹਨਾਂ ਨੂੰ ਓਨਾ ਟਾਈਮ ਉਸੇ ਹੋਟਲ 'ਚ ਰੱਖਿਆ ਜਾਏਗਾ ਜਦੋਂ ਤੱਕ ਉਹ ਮੰਨ ਨਹੀਂ ਜਾਂਦੇ। ਜੀ।
ਦੇਖੋ, ਵੱਡਾ ਮਾਨਵਤਾ ਨਾਲ ਜੁੜਿਆ ਮੁੱਦਾ, ਆਪਾਂ ਪਹਿਲਾਂ ਵੀ ਆਪਣੇ ਦਰਸ਼ਕਾਂ ਨਾਲ ਇਸ ਮੁੱਦੇ ਤੇ ਸਾਂਝ ਪਾਉਂਦੇ ਰਹਿੰਦੇ। ਜਿਹੜੀ ਡਿਪੋਰਟ ਹੋ ਕੇ ਆਏ ਆ ਪਿਛਲੇ ਸਮੇਂ 'ਚ, ਫਿਰ ਤਿੰਨ ਜਹਾਜ਼ ਆਏ, ਆਪਾਂ ਦੇਖਦੇ ਹਾਂ ਕਿ ਕਿਸ ਕਦਰ ਜਿਹੜਾ ਹੈਗਾ ਹੱਥਾਂ ਨੂੰ ਹੱਥਕੜੀਆਂ, ਪੈਰਾਂ ਨੂੰ ਬੇੜੀਆਂ, ਔਰਤਾਂ ਤੱਕ ਨੂੰ ਨਹੀਂ ਬਖਸ਼ਿਆ ਗਿਆ, ਕਿਸ ਤਰ੍ਹਾਂ ਉਹਨਾਂ ਨਾਲ ਗੈਰ ਮਾਨਵੀ ਵਤੀਰਾ ਗਿਆ। ਖਾਣ ਪੀਣ ਦੀ ਗੱਲ ਕਰ ਲਈਏ, ਉਹਨਾਂ ਦੀਆਂ ਰੋਜ਼ਾਨਾ ਲੋੜਾਂ ਦੀ ਗੱਲ ਕਰ ਲਈਏ, ਇਹੋ ਜਿਹਾ ਵਰਤਾਰਾ ਬਹੁਤ ਹੀ ਰੇਅਰ ਕਿਸਮ ਦਾ ਦੁਨੀਆ ਦੇ ਵਿੱਚ ਵਾਪਰਦਾ ਕਿ ਜਦੋਂ ਤੁਸੀਂ ਦੁਸ਼ਮਣ ਨਾਲ ਇਸ ਤਰ੍ਹਾਂ ਦਾ ਵਤੀਰਾ ਕਰਦੇ ਹੋ। ਅਸੀਂ ਸਾਡਾ ਮਿੱਤਰ ਦੇਸ਼ ਕਹਿੰਦੇ ਹਾਂ, ਸਾਡੇ ਪ੍ਰਧਾਨ ਮੰਤਰੀ ਲਗਾਤਾਰ ਕਹਿੰਦੇ ਰਹਿੰਦੇ ਕਿ ਟਰੰਪ ਨਾਲ ਬੜੀ ਅੱਛੀ ਦੋਸਤੀ ਹੈ, ਪਰ ਇਹ ਅਜਿਹੇ ਮਾਮਲਿਆਂ ਤੇ ਟਰੰਪ ਹੋਣੀਂ ਕਿਤੇ ਟਸ ਤੋਂ ਮਸ ਹੁੰਦੇ ਨਜ਼ਰ ਨਹੀਂ ਆਉਂਦੇ। ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਪਨਾਮਾ ਦੇ ਇੱਕ ਪ੍ਰਾਈਵੇਟ ਹੋਟਲ ਦੇ ਵਿੱਚ 300 ਦੇ ਕਰੀਬ ਵੱਖ-ਵੱਖ ਮੁਲਕਾਂ ਦੇ ਜਿਹੜੇ ਇੱਦਾਂ ਗੈਰ ਕਾਨੂੰਨੀ ਤੌਰ ਤੇ ਅਮਰੀਕਾ 'ਚ ਦਾਖਲ ਹੋਏ ਸੀ, ਉਹ ਉੱਥੇ ਛੱਡਿਆ ਵਾ ਉਹਨਾਂ ਨੂੰ, ਔਰ ਉਹਨਾਂ ਦੇ ਵਿੱਚ ਕਾਫੀ ਗਿਣਤੀ 'ਚ ਭਾਰਤੀ ਵੀ ਹੈ, ਜਿਨ੍ਹਾਂ 'ਚ ਪੰਜਾਬੀ ਵੀ ਲਾਜ਼ਮੀ ਤੌਰ ਤੇ ਹੋਣਗੇ। ਹੁਣ ਉਹਨਾਂ ਨੇ ਬਾਹਰ ਆਪਣੇ ਸ਼ੀਸ਼ਿਆਂ ਦੇ ਦੇਖੋ ਲਿਖ ਕੇ ਲਾਇਆ ਕਿ ਸਾਡੀ ਮਦਦ ਕਰੋ, ਮਦਦ ਕਰੋ, ਤਾਂ ਅੱਗੇ ਇੱਕ ਲਾਈਨ ਹੋਰ ਲਿਖੀ ਵੀ ਹੈ ਕਿ ਅਸੀਂ ਆਪਣੇ ਦੇਸ਼ 'ਚ ਵਾਪਸ ਨਹੀਂ ਜਾਣਾ ਚਾਹੁੰਦੇ, ਸਾਨੂੰ ਖਤਰਾ ਆਪਣੇ ਦੇਸ਼ ਦੇ ਅੰਦਰ। ਯਾਨੀ ਕਿਹੋ ਜਿਹੀ ਸਥਿਤੀ ਹੋਈ ਵੀ ਹੈ, ਆਪਾਂ ਇਹ ਨਹੀਂ ਜਾਣਦੇ ਕਿ ਅੰਦਰ ਉਹਨਾਂ ਨੂੰ ਕਿਹਨੇ ਕਿਵੇਂ ਲਿਖਿਆ ਤੇ ਕਿਉਂ ਲਿਖਿਆ, ਪਰ ਕੋਈ ਆਪਣੇ ਦੇਸ਼ ਕਿਉਂ ਨਹੀਂ ਪਰਤਣਾ ਚਾਹੁੰਦਾ? ਇਸ ਤੋਂ ਵੱਡੀ ਤਰਾਸਦੀ ਤੇ ਨਾਰਾਜ਼ਗੀ ਕੀ ਹੋ ਸਕਦੀ ਹੈ ਕਿ ਤੁਹਾਡੇ ਮੁਲਕ ਦੇ ਅੰਦਰ ਜਿਹੜੀ ਰਹਿਣ ਵਾਲੀਆਂ ਪਰਿਸਥਿਤੀਆਂ ਹੀ ਨਹੀਂ ਹੈ। ਇਹ ਬਿਲਕੁਲ ਇੱਕ ਤਰੀਕੇ ਨਾਲ ਜੇ ਆਪਾਂ ਦੁਖਾਂਤ ਦਾ ਜ਼ਿਕਰ ਕਰੀਏ, ਜਿਹੜੇ ਬੱਚੇ 47 47 ਲੱਖ, 60 60 ਲੱਖ ਘਰਾਂ ਦੇ ਡੰਗਰ ਵੇਚ ਕੇ, ਜ਼ਮੀਨਾਂ ਵੇਚ ਕੇ, ਮਾਵਾਂ ਭੈਣਾਂ ਦੇ ਗਹਿਣੇ ਵੇਚ ਕੇ ਗਏ ਹੋਣਗੇ, ਤੋ ਇਸ ਮੁਲਕ ਨੂੰ ਕਿਹੋ ਜਿਹਾ ਪਿਆਰ ਕਰਦੇ ਹੋਣਗੇ ਤੇ ਕਿੱਦਾਂ ਪਿਆਰ ਕਰਦੇ ਹੋਣਗੇ, ਜਿਹੜੇ ਮੁਲਕ ਦੇ ਵਿੱਚ ਉਹਨਾਂ ਨੂੰ ਰੁਜ਼ਗਾਰ ਲਈ ਸਾਧਨ ਨਾ ਮਿਲੇ, ਖਾਣ ਲਈ ਰੋਟੀ ਨਾ ਮਿਲੇ, ਉਹਨਾਂ ਦਾ ਭਵਿੱਖ ਜਿਹੜਾ ਬਿਲਕੁਲ ਹੀ ਉਹਨਾਂ ਨੂੰ ਕਿਹੜਾ ਆਪਣੀ ਜ਼ਿੰਦਗੀ ਦਾਅ ਤੇ ਲਾਉਂਦਾ ਹੈ। ਜਦੋਂ ਆਪਾਂ ਪਨਾਮਾ ਦੇ ਜੰਗਲਾਂ ਦੀ ਗੱਲ ਕਰ ਰਹੇ ਹਾਂ, ਜਿੱਦਾਂ ਦੇ ਹਾਲਾਤਾਂ ਤੋਂ ਗੁਜ਼ਰ ਕੇ ਨਿਕਲ ਕੇ ਜਾਂਦੇ ਆ ਲੋਕ, ਕਿੰਨੇ ਬਦਨਸੀਬ ਅਜਿਹੇ ਵੀ ਹੋਣਗੇ ਜਿਹੜੇ ਨਹੀਂ ਗਏ ਹੋਣਗੇ, ਕੌਣ ਜਾਂਦਾ ਹੈ? ਸੋ ਸਮੇਂ ਦੀਆਂ ਸਰਕਾਰਾਂ ਤੇ ਵੱਡਾ ਸਵਾਲ ਆ। ਸਾਡੇ ਤਾਂ ਰਾਜਨੀਤੀ ਇਸੇ ਗੱਲ ਤੇ ਹੁੰਦੀ ਰਹਿੰਦੀ ਹੈ ਕਿ ਦੇਖੋ ਜੀ, ਇਹਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੈ ਕਿਉਂਕਿ ਪੰਜਾਬ 'ਚ ਆ ਰਿਹਾ, ਪੰਜਾਬ ਵਾਲੇ ਕਹਿੰਦੇ ਕੇਂਦਰ ਜ਼ਿੰਮੇਵਾਰ ਹੈ। ਜ਼ਿੰਮੇਵਾਰ ਕੇਂਦਰ ਵੀ ਹੈ ਤੇ ਪੰਜਾਬ ਸਰਕਾਰ ਵੀ ਹੈ ਤੇ ਗੁਜਰਾਤ ਵੀ ਹੈ, ਹਰਿਆਣਾ ਵੀ ਹੈ, ਦੂਜੇ ਸੂਬੇ ਵੀ ਹੈ। ਇਹ ਦੇਸ਼ ਦੇ ਅੰਦਰ ਜਿਹੜੀਆਂ ਪੋਲੀਟੀਕਲ ਪਾਰਟੀਆਂ ਇੱਕ ਦੂਜੇ ਤੇ ਟਕੋਰਾਂ ਲਾਉਣੀਆਂ ਜਾਂ ਆਪਣੀ ਜਿਹੜੀ ਦੋਸ਼ ਹੈ ਦੂਜੇ ਸਿਰ ਮੜ੍ਹਨਾ ਬਾਖੂਬੀ ਜਾਣਦੇ ਆ। ਮੈਂ ਸਮਝਦਾ ਕਿ ਸਾਡੇ ਸਮੁੱਚੇ ਦੇਸ਼ ਦੇ ਉੱਤੇ ਇੱਕ ਵੱਡਾ ਕਲੰਕ ਹੈ। ਜਿੱਦਾਂ ਦੂਜੇ ਦੁਨੀਆ ਦੇ ਲੋਕ ਉਸ ਕਦਰ ਉੱਥੇ ਬੈਠੇ ਆ, ਸਾਡੇ ਬਹੁਤ ਸਾਰੇ ਲੋਕ ਪਨਾਮਾ ਦੇ ਉਸ ਹੋਟਲ ਜਿਹੜੇ ਬੈਠੇ ਆ, ਇਸ ਤੋਂ ਵੱਡਾ ਕਲੰਕ ਕੀ ਹੋ ਸਕਦਾ ਕਿ ਲੋਕ ਆਪਣੇ ਵਾਪਸੀ ਨਾ ਆਉਣਾ ਚਾਹੁੰਦੇ ਹੋਣ। ਕਿੰਨਾ ਕੁ ਮੁਲਕ ਦਾ ਪਿਆਰ ਹੈ, ਜਿਹੜੇ ਮੁਲਕ ਦੇ ਪਿਆਰ ਦੀਆਂ ਆਪਾਂ ਗੱਲਾਂ ਕਰਦੇ ਤੇ ਕਿਉਂ ਨਹੀਂ ਆਉਣਾ ਚਾਹੁੰਦੇ? ਘੱਟੋ ਘੱਟ ਜਿਹੜਾ ਉਹਨਾਂ ਬੱਚਿਆਂ ਬਾਰੇ ਗੱਲ ਕਰਨ ਦੀ ਬਜਾਏ ਮੈਂ ਸਮਝਦਾ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਹੈ, ਉਹਨਾਂ ਨੂੰ ਵੀ ਇਹਨਾਂ ਪ੍ਰਸਥਿਤੀਆਂ ਬਾਰੇ ਆਪਣੀ ਪੀੜ੍ਹੀ ਹੇਠਾਂ ਸੋਟਾ ਫੇਰਨਾ ਚਾਹੀਦਾ।
ਜੀ ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਇਸ ਸਮੇਂ ਪੂਰੀ ਤਰ੍ਹਾਂ ਨਾਲ ਸਖਤ ਹੈ ਤੇ ਪੰਜਾਬ ਸਰਕਾਰ ਨੇ ਕੁੱਲ 15 FIRਆਂ ਨੇ ਜਿਹੜੀਆਂ ਰਿਸੀਵ ਕੀਤੀਆਂ, ਯਾਨੀ ਕਿ ਪੰਜਾਬ ਪੁਲਿਸ ਦੇ ਕੋਲ 15 ਲੋਕਾਂ ਨੇ ਕੰਪਲੇਂਟ ਕਰਾਈ ਹੈ ਤੇ ਇਹਨਾਂ ਦੇ ਵਿੱਚੋਂ 3 ਗੈਰ ਕਾਨੂੰਨੀ ਏਜੰਟ ਹੈ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਸੋ ਡਿਪੋਰਟ ਮੁੱਦੇ ਤੇ ਪੰਜਾਬ ਸਰਕਾਰ ਸਖਤ ਹੈ। ਉਧਰ ਤੁਹਾਨੂੰ ਅਹਿਮ ਜਾਣਕਾਰੀ ਦੇ ਦਈਏ ਕਿ ਪੰਜਾਬ ਦੇ ਵਿੱਚ 3 ਨਗਰ ਕੌਂਸਲ ਦੀਆਂ ਚੋਣਾਂ ਨੇ ਜਿਹੜੀਆਂ ਉਹ 2 ਮਾਰਚ ਨੂੰ ਹੋਣ ਜਾ ਰਹੀਆਂ ਨੇ, ਜਿਸ ਦੇ ਵਿੱਚ ਤਰਨਤਾਰਨ, ਡੇਰਾ ਬਾਬਾ ਨਾਨਕ ਤੇ ਤਲਵਾੜਾ ਦੀਆਂ ਚੋਣਾਂ ਨੇ ਜਿਹੜੀਆਂ ਰੱਖੀਆਂ ਗਈਆਂ ਨੇ। ਚੋਣ ਕਮਿਸ਼ਨ ਨੇ ਸ਼ਡਿਊਲ ਜਾਰੀ ਕਰ ਦਿੱਤਾ ਹੈ ਤੇ 17 ਫਰਵਰੀ ਤੋਂ ਨਾਮਜ਼ਦਗੀਆਂ ਨੇ ਜਿਹੜੀਆਂ ਉਹ ਸ਼ੁਰੂ ਹੋ ਜਾਣਗੀਆਂ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।